ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਤੁਸੀਂ ਤੁਹਾਡਾ ਵੀਜ਼ਾ ਆਇਆ ਤਾਂ ਹੁਣੇ ਜਪ study abroad ਤੋਂ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ? ਹੈਲੋ।
ਜੇ ਮਿਊਟ ਕੀਤਾ ਹੈਗਾ ਉਹਨੂੰ ਖੋਲ ਲਓ।
ਤੁਹਾਡੀ ਆਵਾਜ਼ ਸਾਡੇ ਤੱਕ ਨਹੀਂ ਪਹੁੰਚ ਰਹੀ।
ਹੈਲੋ ਸਰ, ਹਾਂਜੀ, ਸਤਿ ਸ਼੍ਰੀ ਅਕਾਲ।
ਹੈਲੋ।
ਮਿਊਟ ਕੀਤਾ ਸੀ ਫੋਨ, ਉਹਨੂੰ ਖੋਲ ਲਓ, ਓਪਨ ਕਰ ਲਓ। ਕਰ ਲਿਆ।
ਹੈਲੋ।
ਹੈਲੋ, ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਅਹ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਜਪ study abroad ਨਾਲ?
ਸਰ, ਮੇਰਾ ਐਕਸਪੀਰੀਅੰਸ ਬਹੁਤ ਵਧੀਆ ਸੀ। ਮੇਰੀ ਟੀਮ ਬਹੁਤ ਹੀ ਜ਼ਿਆਦਾ ਕੋਆਪਰੇਟਿਵ ਆ ਜਪ ਸਟੱਡੀ ਵਾਲੀ। ਮੈਂ ਚਾਹੂੰਗਾ ਕਿ ਹਾਂਜੀ, ਮੇਰਾ ਵੀਜ਼ਾ ਆਇਆ ਵਾ ਰੀਸੈਂਟਲੀ, ਕੱਲ੍ਹ ਹੀ ਮੇਰਾ ਵੀਜ਼ਾ ਆਇਆ ਵਾ ਤੇ ਮੈਨੂੰ ਮੇਰੇ ਕਾਫੀ ਏਜੰਟਸ ਨੇ ਕਹਿਤਾ ਸੀਗਾ, because ਮੇਰੇ ਪੰਜ ਪੁਆਇੰਟ ਪੰਜ ਬੈਂਡ ਸੀਗੇ, ਮੈਨੂੰ ਕਹਿੰਦੇ ਸੀ ਓਵਰਆਲ ਕਿ ਤੁਹਾਡਾ ਸਟੱਡੀ ਦਾ ਉਹਦਾ australia ਦਾ ਵੀਜ਼ਾ ਨਹੀਂ ਲੱਗੂਗਾ। ਪਰ ਫਿਰ ਮੈਂ ਆਪਣੇ ਸਰ ਨਾਲ ਅਪਲਾਈ ਕੀਤਾ ਤੇ ਮੈਂ ਸਾਰੀ ਟੀਮ ਨਾਲ ਗੱਲ ਕੀਤੀ ਤੇ ਇਹਨਾਂ ਨੇ ਮੈਨੂੰ ਬਹੁਤ ਵਧੀਆ ਕਿਹਾ ਵੀ ਹਾਂਜੀ, ਤੁਹਾਡਾ ਵੀਜ਼ਾ ਲੱਗੂਗਾ।
ਹੂੰ।
ਇਹਨਾਂ ਨੇ ਮੇਰੀ ਫਾਈਲ ਬਹੁਤ ਵਧੀਆ ਤਰੀਕੇ ਨਾਲ ਲਗਾਈ ਆ ਤੇ ਲਾਇਰ ਦੇ ਥਰੂ ਲੱਗੀ ਆ ਮੇਰੀ ਫਾਈਲ। ਕੋਈ ਵੀ ਫੰਡਸ ਵਗੈਰਾ ਦਾ ਇੱਦਾਂ ਮੈਨੂੰ ਕੋਈ ਵੀ ਪ੍ਰੋਬਲਮ ਨਹੀਂ ਆਈ ਹੈਗੀ। ਮੇਰੀ ਟੀਮ ਬਹੁਤ ਹੀ ਜ਼ਿਆਦਾ ਕੋਆਪਰੇਟਿਵ ਆ। ਮੈਂ ਚਾਹੂੰਗਾ ਕਿ ਹਾਂਜੀ, ਜਿਹਨਾਂ ਬੱਚਿਆਂ ਦੇ ਪੰਜ ਪੁਆਇੰਟ ਪੰਜ ਬੈਂਡ ਨੇ, ਮੋਸਟਲੀ ਸਰ ਨਾਲ ਅਪਲਾਈ ਕਰੋ ਜਾਂ ਫਿਰ ਤੁਸੀਂ ਮੈਮ ਨਾਲ ਗੱਲ ਕਰੋ, ਤੁਸੀਂ ਇਹਨਾਂ ਕੋਲ ਜ਼ਰੂਰ ਅਪਲਾਈ ਕਰੋ ਆ ਕੇ।
ਹੂੰ, ਬਹੁਤ ਬਹੁਤ ਮੁਬਾਰਕਾਂ ਵੀ ਤੁਹਾਨੂੰ ਬੇਟਾ, ਤੁਹਾਡਾ ਵੀਜ਼ਾ ਲੱਗਿਆ। ਵਾਲੀਆ ਸਾਹਿਬ, ਤੁਸੀਂ ਸਟੂਡੈਂਟ ਨਾਲ ਕੋਈ ਗੱਲ ਕਰਨੀ ਚਾਹੋ ਤੁਸੀਂ ਕਰ ਸਕਦੇ
ਹਾਂਜੀ sir, thank you so much.
ਅੱਛਾ, ਤੁਹਾਨੂੰ ਕਿੰਨੇ ਕਿੰਨੇ ਇਮੀਗ੍ਰੇਸ਼ਨ ਕੰਸਲਟੈਂਟਾਂ ਨੇ ਕਿਹਾ ਸੀ ਵੀ ਤੁਹਾਡਾ ਵੀਜ਼ਾ ਨਹੀਂ ਲੱਗਣਾ?
ਸਰ, ਮੈਨੂੰ ਕਾਫੀ ਜਣਿਆਂ ਨੇ ਕਹਿਤਾ ਸੀਗਾ। ਅਸੀਂ ਲੁਧਿਆਣੇ ਤੋਂ ਵੀ ਕਾਫੀ ਪਤਾ ਕੀਤਾ ਸੀਗਾ, ਚੰਡੀਗੜ੍ਹ ਤੋਂ ਵੀ ਕਾਫੀ ਪਤਾ ਕੀਤਾ ਸੀ, ਸਾਰਿਆਂ ਨੇ ਮਨਾ ਕਰਤਾ ਸੀ ਕਹਿੰਦੇ।
ਆਪਾਂ ਨਾਮ ਆਪਾਂ ਨਾਮ ਨਹੀਂ ਲੈਣਾ ਕਿਸੇ ਦਾ, ਤੁਸੀਂ ਆਪਾਂ ਨਾਮ ਨਹੀਂ ਲੈਣਾ ਕਿਸੇ ਦਾ। ਕਿੰਨੇ ਕ ਆਫਿਸਾਂ ਦੇ ਵਿੱਚ ਤੁਸੀਂ ਗਏ ਸੀ ਵੀ ਜਿਨ੍ਹਾਂ ਨੇ ਤੁਹਾਨੂੰ ਕਿਹਾ ਹੋਵੇ ਵੀ ਤੁਸੀਂ ਜੀ australia ਨਹੀਂ ਜਾ ਸਕਦੇ?
ਹਾਂਜੀ ਹਾਂਜੀ ਸਰ। ਅਸੀਂ ਸਰ ਸੱਤ ਅੱਠ ਕੋਲ ਜਾ ਆਏ ਸੀਗੇ ਤੇ ਉਹਨਾਂ ਨੇ ਕਿਹਾ ਵੀ ਤੁਹਾਡਾ ਵੀਜ਼ਾ ਨਹੀਂ ਲੱਗੂਗਾ, ਤੁਹਾਡੀ ਉਹ ਫਾਈਲ ਹੀ ਨਹੀਂ ਫੜਦੇ ਸੀ।
ਕਿਸੇ ਨੇ ਵੀ ਨਹੀਂ ਕਿਹਾ ਤੁਹਾਨੂੰ ਵੀ ਤੁਹਾਡਾ ਵੀਜ਼ਾ ਲੱਗ ਜਾਏਗਾ?
ਨਹੀਂ ਸਰ, ਕਿਸੇ ਨੇ ਵੀ ਨਹੀਂ, ਫਾਈਲ ਹੀ ਨਹੀਂ ਫੜਦੇ ਸੀਗੇ। ਉਹ ਕਹਿੰਦੇ ਸੀ ਪੰਜ ਪੁਆਇੰਟ ਪੰਜ ਬੈਂਡ ਨੇ, ਇੱਕ ਗੈਪ ਸੀਗਾ, ਉਹ ਕਹਿੰਦੇ ਸੀ ਵੀ ਨਹੀਂ, ਅਸੀਂ ਤੁਹਾਡਾ ਨਹੀਂ ਵੀਜ਼ਾ ਲਗਾ ਨਹੀਂ ਸਕਦੇ ਹੈਗੇ, ਫਾਈਲ ਨਹੀਂ ਲੈਂਦੇ ਸੀਗੇ।
ਹੁਣ ਦੇਖੋ, ਇਹੀ ਗੱਲਾਂ ਹੁੰਦੀਆਂ ਨਾ, ਜਿਵੇਂ ਹੁਣ ਤੁਹਾਡੇ ਫੰਡ ਵੀ ਨਵੇਂ ਪਾਏ ਸੀ।
ਹਾਂਜੀ ਸਰ, ਹਾਂਜੀ, ਬਿਲਕੁਲ ਨਿਊ ਫੰਡਸ ਸੀਗੇ।
ਤੁਹਾਡੇ ਫਾ ਤੁਹਾਡੇ ਇੱਕ ਗੱਲ ਮੈਂ ਹੋਰ ਕਹਿਣਾ ਚਾਹੂੰਗਾ, ਦੇਖੋ ਜਿਵੇਂ ਤੁਹਾਡੇ ਫਾਦਰ ਸਾਹਿਬ ਕੀ ਕੰਮ ਕਰਦੇ ਆ? ਗੱਡੀ ਚਲਾਉਂਦੇ ਆ ਨਾ?
ਹਾਂਜੀ ਸਰ, ਹਾਂਜੀ।
ਚਲੋ ਹੁਣ ਤਾਂ ਆਪਾਂ ਉਹਨਾਂ ਤੋਂ ਟਰਾਲਾ ਚਲਵਾਵਾਂਗੇ australia ਦੇ ਵਿੱਚ, ਪਰ ਉਹਨਾਂ ਦੀ ਸੈਲਰੀ ਕਿੰਨੀ ਹੈ?
ਹਾਂਜੀ ਸਰ, ਮੋਸਟਲੀ ਬਸ ਵੀਹ ਕੁ ਹਜ਼ਾਰ ਤੱਕ, ਇੱਥੇ ਤੱਕ ਹੀ ਆ।
ਦੇਖੋ, ਵੀਹ ਹਜ਼ਾਰ ਰੁਪਇਆ ਸੈਲਰੀ ਹੈ, ਹਨਾ? ਸੋ ਜਿਵੇਂ ਲੋਕ ਇਨਕਮ ਬਹੁਤ ਹੋਣੀ ਚਾਹੀਦੀ ਹੈ।
ਹਾਂਜੀ ਸਰ। ਹਾਂਜੀ ਹਾਂਜੀ, ਕਹਿੰਦੇ ਨੇ ਕਿ ਇਨਕਮ ਵੀ ਚਾਹੀਦੀ ਆ, ਫੰਡਸ ਵਗੈਰਾ ਬਹੁਤ ਸ਼ੋਅ ਕਰਨੇ ਪੈਂਦੇ ਆ ਪ੍ਰੋਪਰਟੀਜ਼ ਵਗੈਰਾ 'ਚ, ਬਟ ਆਪਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਈ ਹੈਗੀ।
ਤੁਹਾਡਾ ਏਰੀਆ ਕਿਹੜਾ ਵੈਸੇ?
ਸਾਡਾ ਏਰੀਆ ਸਰ ਇੱਧਰ ਰਾਏਕੋਟ ਵੱਲ ਪੈਂਦਾ ਆ, ਵੱਲ, ਸੰਗਰੂਰ ਦੇ ਵੱਲ।
ਅੱਛਾ, ਰਾਏਕੋਟ ਵੱਲ ਹੈ। ਸੋ ਹਾਂ, ਤੁਸੀਂ ਅੱਜ ਆਫਿਸ ਵੀ ਆਏ ਸੀ, ਮੈਂ ਮਿਲ ਨਹੀਂ ਪਾਇਆ ਤੁਹਾਨੂੰ।
ਹਾਂਜੀ।
ਸੋ ਤੁਸੀਂ ਹੁਣ ਕੀ ਕੀ ਕਹਿਣਾ ਚਾਹੋਗੇ ਸਾਡੀ ਕੰਪਨੀ ਬਾਰੇ ਜਾਂ ਸਟੂਡੈਂਟ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ australia ਦਾ ਵੀਜ਼ਾ ਉਹਨਾਂ ਨੂੰ ਅਪਲਾਈ ਕਰਨਾ ਚਾਹੀਦਾ ਹੈ?
ਹਾਂਜੀ ਸਰ। ਹਾਂਜੀ ਸਰ, ਕਰਨਾ ਚਾਹੀਦਾ, ਜ਼ਰੂਰ ਅਪਲਾਈ ਕਰਨਾ ਚਾਹੀਦਾ। ਆਪਣੀ ਟੀਮ ਵੀ ਬਹੁਤ ਕੋਆਪਰੇਟਿਵ ਆ, ਬਹੁਤ ਹੈਲਪਫੁਲ ਆ। ਮੈਂ ਕੰਸੀਡਰ ਕਰੂੰਗਾ ਕਿ ਜਿੰਨਾ ਬੱਚਿਆਂ ਨੂੰ ਮਨਾ ਕਰਦੇ ਨੇ ਕੋਈ ਵੀ ਏਜੰਟਸ, ਉਹ ਤੁਹਾਡੇ ਕੋਲ ਆ ਕੇ ਜ਼ਰੂਰ ਅਪਲਾਈ ਕਰਨ।
ਹਮ।
ਪੂਰੀ ਗਾਰੰਟੀ ਹੁੰਦੀ ਆ, ਪੂਰੀ ਸ਼ੋਰਿਟੀ ਆ।
ਤੇ ਤੁਸੀਂ ਕਾਲਜ ਦਾ ਵੀਜ਼ਾ ਲਿੱਤਾ ਕਿ ਯੂਨੀਵਰਸਿਟੀ ਦਾ ਲਿੱਤਾ ਹੈ?
ਮੈਂ ਸਰ ਕਾਲਜ ਦਾ।
ਤੁਹਾਡਾ ਡਿਪਲੋਮੇ ਦੇ ਵਿੱਚ ਵੀਜ਼ਾ ਆਇਆ ਹੈ?
ਹਾਂਜੀ ਸਰ, ਡਿਪਲੋਮੇ ਦੇ ਵਿੱਚ ਵੀਜ਼ਾ ਆਇਆ ਮੇਰਾ।
ਦੇਖ, ਆਮ ਆਮ ਇਮੀਗ੍ਰੇਸ਼ਨ ਵਾਲੇ ਕਹਿੰਦੇ ਆ ਵੀ ਡਿਪਲੋਮੇ ਦੇ ਵਿੱਚ ਵੀਜ਼ੇ ਨਹੀਂ ਲੱਗਦੇ।
ਹਾਂਜੀ ਸਰ, ਜ਼ਰੂਰ ਕਹਿੰਦੇ ਨੇ ਵੀ ਨਹੀਂ, ਤੁਹਾਨੂੰ ਡਿਗਰੀ ਲੈਣੀ ਨਾਲ ਜ਼ਰੂਰੀ ਆ।
ਤੁਹਾਨੂੰ ਪਹਿਲਾਂ ਵੀ ਤੁਹਾਡਾ ਕੋਈ ਰਿਸ਼ਤੇਦਾਰ ਸਾਡੇ ਥਰੂ ਗਿਆ ਵੈਸੇ? ਤੁਹਾਡਾ ਕੋਈ ਰਿਸ਼ਤੇਦਾਰ ਗਿਆ ਸਾਡੇ ਥਰੂ ਜਾਂ ਕਿਹਨੇ ਦੱਸਿਆ ਸੀ ਤੁਹਾਨੂੰ?
ਅ, ਮੈਂ ਸਰ ਤੁਹਾਡੀ ਪ੍ਰੋਫਾਈਲ ਦੇਖੀ ਸੀਗੀ ਇੰਸਟਾਗ੍ਰਾਮ ਤੇ ਫਸਟਲੀ, ਤਾਂ ਉਦੋਂ ਮੈਨੂੰ ਸ਼ੋਅ ਹੋਇਆ ਸੀ ਤੇ ਇੱਕ ਮੇਰੀ ਫਰੈਂਡ ਨੇ ਵੀ ਅਪਲਾਈ ਕੀਤਾ ਸੀਗਾ ਤੁਹਾਡੇ ਕੋਲੇ ਤੇ ਉਹ ਵੀ ਮੇਰੇ ਤੋਂ ਪਹਿਲਾਂ ਚਲੇ ਗਏ ਸੀਗੇ ਤੇ ਫਿਰ ਮੈਨੂੰ, ਹਾਂਜੀ, ਮੈਨੂੰ ਲੱਗਿਆ ਵੀ ਮੈਨੂੰ ਵੀ ਅਪਲਾਈ ਕਰਨਾ ਕੇ ਦੇਖਣਾ ਚਾਹੀਦਾ ਤੇ ਫਿਰ ਅਸੀਂ ਤੁਹਾਡੇ ਕੋਲੇ ਆਏ ਆਪਣੇ ਹੈੱਡਕੁਆਟਰ ਦੇ ਵਿੱਚ, ਮੇਨ ਆਫਿਸ ਦੇ ਵਿੱਚ ਮੋਹਾਲੀ, ਤੇ ਫਿਰ ਉੱਥੋਂ ਆਪਣੀ ਸਾਰੀ ਪ੍ਰੋਸੈਸ ਸਟਾਰਟ ਕੀਤੀ ਤੇ ਕੁ ਸਾਰੇ ਟੀਚਰਸ ਵੀ ਬਹੁਤ ਕੋਆਪਰੇਟਿਵ ਸੀਗੇ, ਉਹਨਾਂ ਨੇ ਪੂਰੀ ਹੈਲਪ ਕੀਤੀ ਪੇਪਰਸ ਦੇ ਵਿੱਚ, ਆਪਣੀ ਫਾਈਲ ਵੀ ਰੀਜ਼ਨੇਬਲ ਲਗਾਈ।
ਅੱਛਾ। ਚਲੋ ਠੀਕ ਹੈ, ਠੀਕ ਹੈ। ਤੇ ਹੁਣ ਤੁਸੀਂ, ਅੱਛਾ, ਤੁਸੀਂ ਰਾਏਕੋਟ ਆਫਿਸ ਚ ਨਹੀਂ ਗਏ, ਤੁਸੀਂ ਮੋਹਾਲੀ ਆਏ- ਮੋਹਾਲੀ ਆਫਿਸ ਚ ਅਪਲਾਈ ਕੀਤਾ ਸੀ।
ਹਾਂਜੀ। ਹਾਂਜੀ ਸਰ, ਅਸੀਂ ਮੋਹਾਲੀ ਕੀਤਾ ਸੀਗਾ। ਕਿਉਂਕਿ ਇੱਧਰ ਪਹਿਲਾਂ ਰਾਏਕੋਟ ਵੱਲ ਸਾਨੂੰ ਪਤਾ ਨਹੀਂ।
ਠੀਕ ਹੈ, ਹੁਣ ਤੁਸੀਂ ਸਾਡੇ ਰਾਏਕੋਟ ਆਫਿਸ ਵੀ ਮਠਿਆਈ ਖਿਲਾ ਕੇ ਆਇਓ ਸਟਾਫ ਨੂੰ।
ਹਾਂਜੀ ਹਾਂਜੀ ਸਰ, ਜ਼ਰੂਰ ਥਰਸਡੇ ਨੂੰ ਜਾਵਾਂਗੇ, ਮੀਨਾਕਸ਼ੀ ਮੈਮ ਨੇ ਆਉਣਾ ਹੈ ਉਹਨਾਂ ਕੋਲ, ਉੱਥੇ ਜਾ ਕੇ ਆਉਂਗੇ ਥਰਸਡੇ ਨੂੰ ਰਾਏਕੋਟ।
ਹਮ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਚਲੋ ਹੁਣ ਤੁਸੀਂ ਕਰੋ ਕੰਮ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ। ਹਾਂਜੀ sir, thank you so much.
ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।